ਬਹੁਤ ਬੰਦਿਆਂ ਦਾ ਸੁਪਨਾ ਹੁੰਦਾ ਕਿ ਯਾਰ ਇਸ ਤਰ੍ਹਾਂ ਦਾ ਗਰਾਊਂਡ ਆ ਨਾ ਜਿਹੜਾ, ਉਹ ਉਹਨਾਂ ਦੇ ਘਰ ਦੇ ਕੋਲ ਹੋਵੇ। ਹਰ ਬੰਦੇ ਦਾ ਦਿਲ ਕਰਦਾ ਕਿ ਯਾਰ ਸਾਡੇ ਬੱਚੇ ਉਸ ਤਰ੍ਹਾਂ ਦੀਆਂ ਖੇਡਾਂ ਖੇਡਣ ਜਿਹੋ ਜਿਹੀਆਂ ਖੇਡਾਂ ਅਸੀਂ ਕਦੇ ਟੀਵੀ ਤੇ ਵੱਡੇ ਵੱਡੇ ਸਟੇਡੀਅਮਾਂ ਦੇ ਵਿੱਚ ਦੇਖੀਆਂ ਸੀਗੀਆਂ। ਬੰਦਾ ਸੋਚਦਾ, ਕਹਿੰਦਾ ਯਾਰ ਯਾਰਾਂ ਦੇ ਵਿੱਚ ਸ਼ਰਤ ਲੱਗੀ ਵੀ ਹੋਵੇ ਤੇ ਸ਼ਰਤ ਲਾ ਕੇ ਲਾਇਆ ਹੋਵੇ ਮੈਚ ਕਿ ਯਾਰ ਜਿਹੜੇ ਮਿੱਤਰਾਂ ਵਾਲੇ ਪਾਸੇ ਚਿੜੀ ਡਿੱਗ ਪਈ ਨਾ, ਉਹਦੇ ਤੋਂ ਸ਼ਾਮ ਨੂੰ ਪਾਰਟੀ ਲਵਾਂਗੇ। ਕਦੇ ਇਸ ਤਰ੍ਹਾਂ ਦਾ ਟਰੈਕ ਕਦੇ ਘਰਾਂ ਦੇ ਕੋਲੇ ਬਣਿਆ ਹੋਵੇ, ਕਦੇ ਯਾਰਾਂ ਮਿੱਤਰਾਂ ਨੇ ਸ਼ਰਤ ਲਾ ਕੇ ਭੱਜਣਾ ਹੋਵੇ, ਸੁਬਾਹ ਬੂਟ ਪਾਏ ਹੋਣ, ਜਰਾਬਾਂ ਪਾਈਆਂ ਹੋਣ, ਸ਼ਾਰਟਸ ਪਾਏ ਹੋਣ ਤੇ ਸੁਬਾਹ ਦੌੜ ਲਾਉਣੀ ਹੋਵੇ। ਹੋਰ ਤਾਂ ਹੋਰ ਯਾਰ, ਸਾਰੇ ਘਰਾਂ ਦਿਆਂ ਨੇ ਰਲ ਕੇ ਜਵਾਕਾਂ ਦਾ ਇੱਕ ਟੂਰਨਾਮੈਂਟ ਕਰਾਉਣਾ ਹੋਵੇ ਆਪਦਿਆਂ ਆਪਦਿਆਂ ਦਾ, ਕਿ ਦੇਖਦੇ ਆਂ ਕਿਹਦੇ ਭੱਜਦੇ ਆ ਤੇ ਕਿੰਨਾ ਭੱਜਦੇ ਆ। ਤੇ ਬੜੇ ਬੰਦਿਆਂ ਦਾ ਦਿਲ ਕਰਦਾ ਹੁੰਦਾ ਕਿ ਯਾਰ ਕਦੇ ਬੱਚਾ ਕ੍ਰਿਕਟ ਖੇਡਣ ਲਾਉਣਾ ਹੋਵੇ, ਪਰ ਪੰਗਾ ਪਤਾ ਕੀ ਹੈ ਯਾਰ, ਘਰੇ ਪਿੱਚ ਨੈੱਟ ਲੱਗਿਆ ਨਹੀਂ ਹੁੰਦਾ। ਬੰਦੇ ਦਾ ਦਿਲ ਕਰਦਾ ਕਿ ਯਾਰ ਕਿਤੇ ਘਰ ਦੇ ਕੋਲੇ ਇਸ ਤਰ੍ਹਾਂ ਦਾ ਮਾਹੌਲ ਹੋਵੇ ਤਾਂ ਮੈਂ ਮੁੰਡੇ ਨੂੰ IPL ਦੇ ਵਿੱਚ ਭੇਜ ਕੇ ਛੱਡਾਂ। ਜੇ ਮੈਂ ਇਹ ਆਖਾਂ ਕਿ ਇਹ ਸਾਰਾ ਕੁਝ ਤੁਹਾਡੇ ਘਰ ਦੇ ਬਿਲਕੁਲ ਲਾਗੇ ਆ, ਜਾਂ ਇਹ ਕਹਿ ਲਓ ਕਿ ਤੁਸੀਂ ਇਹਦੇ ਲਾਗੇ ਘਰ ਪਾ ਸਕਦੇ ਆ। ਆਪਾਂ ਬਠਿੰਡੇ ਦੀ ਇੱਕ ਕਲੋਨੀ ਦੇ ਵਿੱਚ ਆਏ ਆ, ਪਰ ਜੇ ਤੁਸੀਂ ਇੱਥੇ ਘਰ ਪਾਓਗੇ, ਤੁਹਾਨੂੰ ਘਰ ਦੇ ਕੋਲੇ ਹੋਰ ਕੀ ਕੀ ਮਿਲ ਸਕਦਾ? ਆ ਜਾਓ ਆਪਾਂ ਟੂਰ ਕਰਦੇ ਆਂ।
ਵੈਸੇ ਬਾਹਲਿਆਂ ਨੂੰ ਪਤਾ ਲੱਗ ਵੀ ਗਿਆ ਹੋਊ, ਪਰ ਫਿਰ ਵੀ ਜਾਣਕਾਰੀ ਲਈ ਦੱਸ ਦਿਆਂ ਸੱਜਣੋ ਕਿ ਆਪਾਂ ਆਨੰਦਮ ਅਸਟੇਟਸ ਦੇ ਵਿੱਚ ਆ ਸੱਜਣੋ। ਇਹ ਕਲੋਨੀ ਗੋਨਿਆਣੇ ਦੇ ਬਿਲਕੁਲ ਕੋਲੇ ਤੇ ਕੋਟਕਪੂਰੇ ਵਾਲੇ ਰੋਡ ਦੇ ਬਿਲਕੁਲ ਉੱਤੇ ਆ।
ਹੁਣ ਯਾਰ ਜਿੱਥੇ ਸਵਾਲ ਬੱਚਿਆਂ ਦੀ ਸਿਹਤ ਦਾ ਹੈ, ਉੱਥੇ ਧਿਆਨ ਬਜ਼ੁਰਗਾਂ ਦਾ ਵੀ ਰੱਖਣਾ ਚਾਹੀਦਾ। ਪੂਰੇ 50 ਕਿੱਲਿਆਂ ਦੇ ਵਿੱਚ ਬਣੀ ਹੋਈ ਕਲੋਨੀ ਹੈ, ਜਿਹਦੇ ਵਿੱਚ ਇੱਕ ਨਹੀਂ, ਦੋ ਨਹੀਂ, ਚਾਰ ਨਹੀਂ, ਪੂਰੇ 6 ਵੱਡੇ ਵੱਡੇ ਸੋਹਣੇ ਖੂਬਸੂਰਤ ਬੂਟੇ ਲਾ ਕੇ ਬਣਾਏ ਹੋਏ ਪਾਰਕ ਆ, ਜਿਹੜੇ ਬਿਲਕੁਲ ਇਸ ਵਕਤ ਰੈਡੀ ਆ। ਇਹ ਕੋਈ ਐਨੀਮੇਟਡ ਵੀਡੀਓ ਨਹੀਂ ਗੀ। ਸੱਜਣੋ, ਇੱਕ ਚੀਜ਼ ਜਿਹੜੀ ਇਸ ਕਲੋਨੀ ਨੂੰ ਸਾਰੀਆਂ ਕਲੋਨੀਆਂ ਨਾਲੋਂ ਅਲੱਗ ਕਰ ਦਿੰਦੀ ਆ, ਉਹ ਪਤਾ ਕੀ ਕਰ ਦਿੰਦੀ ਆ? ਉਹ ਇਹਦਾ 3 ਕਿੱਲਿਆਂ ਦੇ ਵਿੱਚ ਲੱਗਿਆ ਹੋਇਆ ਬਾਗ। ਬਾਗ ਦੇ ਵਿੱਚ ਕੁੱਲ ਤਰ੍ਹਾਂ ਦਾ ਫਲ ਦਾ ਬੂਟਾ ਲੱਗਿਆ। ਆਹ ਦੇਖੋ, ਫਲ ਨਾ ਲੱਗੇ ਪਏ ਆ ਵਿੱਚ ਵਿੱਚ। ਇਸ ਦੇ ਵਿੱਚ ਫਲਾਂ ਵਾਲੇ, ਬਹੁਤ ਚੰਗੀ ਸੁਗੰਧ ਵਾਲੇ, ਬਿਮਾਰੀਆਂ ਨੂੰ ਤੋੜਨ ਵਾਲੇ, ਬਹੁਤ ਤਰ੍ਹਾਂ ਦੀਆਂ ਬਿਮਾਰੀਆਂ ਨੂੰ ਤੋੜਨ ਵਾਲੇ ਇਸ ਤਰ੍ਹਾਂ ਦੇ ਬੂਟੇ ਲੱਗੇ ਹੋਏ ਆ, ਜਿਨ੍ਹਾਂ ਨੂੰ ਸ਼ਾਮ ਨੂੰ ਤੁਸੀਂ ਜਦੋਂ ਮਹਿਕਣਗੇ ਇਹ, ਤੇ ਤੁਸੀਂ ਸ਼ਾਮ ਨੂੰ ਸਵੇਰੋਂ ਇਹਨਾਂ ਦੇ ਵਿੱਚ ਸੈਰ ਕਰੋਗੇ। ਇਸ ਵਾਸਤੇ ਇਹਦੇ ਵਿੱਚ ਰਸਤੇ ਬਣੇ ਹੋਏ ਆ। ਦੂਜੀ ਗੱਲ, ਇਹ ਬਾਗ ਜਦੋਂ ਇਹ ਜਵਾਨ ਹੋ ਜਾਊਗਾ, ਫਲ ਦੇਊਗਾ, ਅੰਬ ਦੇਊਗਾ, ਜਾਮਣਾ ਦੇਊਗਾ, ਅਮਰੂਦ ਦੇਊਗਾ, ਤਾਂ ਉਹ ਫਲ ਇਸ ਪ੍ਰਾਪਰਟੀ, ਇਸ ਜਿਹੜੇ ਕਲੋਨੀ ਦੇ ਵਿੱਚ ਰਹਿਣ ਵਾਲੇ ਲੋਕ ਹੋਣਗੇ ਨਾ, ਉਹਨਾਂ ਦੇ ਬੱਚਿਆਂ ਦੀ, ਉਹਨਾਂ ਦੇ ਬਜ਼ੁਰਗਾਂ ਦੀ, ਉਹਨਾਂ ਦੇ ਭੈਣ ਭਰਾਵਾਂ ਦੀ ਹੀ ਪ੍ਰਾਪਰਟੀ ਹੋਊਗੀ। ਉਹ ਆ ਕੇ ਆਪਦੇ ਮਹਿਮਾਨਾਂ ਨੂੰ ਲਿਆ ਕੇ ਇੱਥੋਂ ਅੰਬ ਤੋੜ ਕੇ ਤਾਜ਼ਾ ਤਾਜ਼ਾ ਖਵਾ ਸਕਣਗੇ, ਉਹਨਾਂ ਦੀ ਪ੍ਰਾਪਰਟੀ ਹੋਊਗਾ। ਇਹ ਮਤਲਬ ਕਲੋਨੀ ਨੂੰ ਸਭ ਤੋਂ ਜ਼ਿਆਦਾ ਅਲੱਗ ਕਰ ਦਿੰਦਾ ਦੂਸਰੀਆਂ ਕਲੋਨੀਆਂ ਨੂੰ ਇਹ ਬਾਗ। ਹੁਣ ਤੁਸੀਂ ਕਹੋਗੇ ਕਿ ਆਹ ਕੀ ਬਣੀ ਜਾਂਦਾ? ਇਹ ਅਸਲ ਦੇ ਵਿੱਚ ਸੱਜਣੋਂ ਬਣ ਰਿਹਾ ਓਪਨ ਥੀਏਟਰ। ਜਿਵੇਂ ਮੰਨ ਲਓ ਤੀਆਂ ਤੂਆਂ ਲਾਉਣੀਆਂ, ਕੋਈ ਗਵੱਈਆ ਲਾਉਣਾ, ਕੋਈ ਨਿੱਕੀ ਮੋਟੀ ਪਾਰਟੀ ਕਰਨੀ ਹੈ, ਕੋਈ ਬੱਚਿਆਂ ਦਾ ਫੰਕਸ਼ਨ ਹੈ, ਕੋਈ ਵਿਆਹ ਏ, ਗਿੱਧਾ ਪਾਉਣਾ, ਕੋਈ ਹੋਰ ਆ, ਤਾਂ ਇਹ ਇੱਕ ਸਟੇਡੀਅਮ ਬਣ ਜਾਣਾ ਜਿਹਦੇ ਵਿਚਾਲੇ ਪਰਫਾਰਮਰ ਖੜ ਜਾਣਗੇ, ਆਸੇ-ਪਾਸੇ ਬਹਿ ਕੇ ਲੋਕ ਆਨੰਦ ਮਾਣਨਗੇ। ਇਹ ਉਹ ਚੀਜ਼ ਆ, ਕਿਸੇ ਬੰਦੇ ਨੇ ਕੋਈ ਮਹਿਫਲ ਲਵਾਉਣੀ, ਕੁਝ ਹੋਰ ਆ, ਤਾਂ ਇਹ ਬਹੁਤ ਆਲਾ ਕੁਆਲਿਟੀ ਦਾ ਆਪਾਂ ਕਹਿ ਸਕਦੇ ਹਾਂ ਵੀ ਜਿਹੜਾ ਚੰਗੇ ਆਰਕੀਟੈਕਟ ਦਾ ਡਿਜ਼ਾਈਨ ਕੀਤਾ ਵਾ ਤੇ ਬਹੁਤ ਵਧੀਆ ਜਗ੍ਹਾ ਤੇ ਤੇ ਪੂਰੀ ਖੁੱਲੀ ਜਗ੍ਹਾ ਤੇ ਇਹ ਬਣ ਰਿਹਾ ਸੱਜਣੋ ਤੁਹਾਡੇ ਲਈ ਓਪਨ ਥੀਏਟਰ। ਰੁਕ ਜਾਓ, ਦੱਸਦੇ ਹਾਂ ਤੁਹਾਨੂੰ ਕਿ ਇਹ ਕਲੋਨੀ ਕਿੱਥੇ ਆ, ਕਾਹਲੇ ਨਾ ਪਾਓ, ਹਜੇ ਸਾਰੀਆਂ ਗੱਲਾਂ ਤੁਹਾਨੂੰ ਦੱਸਣ ਵਾਲੀਆਂ ਆਹ। ਪਿੱਛੇ ਮੇਰੇ ਪਤਾ ਕੀ ਬਣ ਰਿਹਾ? ਇੱਥੇ ਬਣ ਰਿਹਾ ਸਪੈਨਿਸ਼ ਕਲੱਬ। ਇੱਥੇ ਜਿਵੇਂ ਮੰਨ ਲਓ ਯਾਰ ਕਿਸੇ ਨੇ ਮੰਗਣਾ ਕਰਨਾ, ਕਿਸੇ ਨੇ ਪਾਰਟੀ ਕਰਨੀ ਆ, ਬਰਥਡੇ ਕਰਨੀ ਪਾਰਟੀ, ਕੋਈ ਰਿਟਾਇਰਮੈਂਟ ਪਾਰਟੀ ਕਰਨੀ ਆ, ਬਜ਼ੁਰਗਾਂ ਨੇ ਬਹਿ ਕੇ ਤਾਸ਼ ਤੂਸ਼ ਖੇਡਣੀ ਆ, ਤਾਂ ਇੱਥੇ ਇੰਡੋਰ ਗੇਮਾਂ ਵੀ ਹੋਣਗੀਆਂ। ਜਿਵੇਂ ਮੰਨ ਲਓ ਉਹ ਨਹੀਂ ਐ ਆਪਾਂ ਐ ਜੇ ਪਾਉਂਦੇ ਹੁੰਦੇ ਖੁੱਦੋ ਜੀਆਂ, ਉਵੇਂ ਵਾਲੀਆਂ ਗੇਮਾਂ ਗੂਮਾਂ ਵੀ ਹੋਣਗੀਆਂ, ਟੈਨਿਸ ਟੇਬਲ ਟੂਬਲ ਵਾਲੀਆਂ ਗੇਮਾਂ ਹੋਣਗੀਆਂ। ਇੱਥੇ ਜਾਣੀ ਦਾ ਉਹ ਚੀਜ਼ ਬਣ ਜਾਣੀ ਆ ਵੀ ਜਿੱਥੇ ਆ ਕੇ ਤੁਹਾਨੂੰ ਆਪਾਂ ਇਹ ਕਹਿ ਸਕਦੇ, ਬੰਦਾ ਕਹਿ ਦੂ ਵੀ ਹਾਂ ਯਾਰ ਹੁਣ ਇਹ ਕਲੋਨੀ ਆ ਜਿਹੜੀ ਉਹ ਸੰਪੂਰਨ ਹੋ ਗਈ ਆ ਸੱਜਣੋ। ਜਿਹੜੇ ਬੰਦਿਆਂ ਨੇ ਇੱਥੇ ਪਾਰਕ ਬਣਾ ਤੇ ਐਡਾ ਕੁਝ ਬਣਾਤਾ, ਉਹਨੇ ਸੀਵਰੇਜ ਵੱਲੋਂ ਕਸਰ ਛੱਡੀ ਨਹੀਂ ਹੋਣੀ, ਉਹਨੇ ਬਿਜਲੀ ਵੱਲੋਂ ਕਸਰ ਛੱਡੀ ਨਹੀਂ ਹੋਣੀ, ਕੋਈ ਅੰਡਰਗਰਾਉਂਡ ਪਾਣੀ ਦੀ ਅੰਡਰਗਰਾਉਂਡ ਸਾਰਾ ਕਮਾਲ ਕੰਮ ਕੀਤਾ ਹੋਇਆ। ਪਰ ਹੁਣ ਉਹ ਵੇਲਾ ਆ ਗਿਆ ਜਦੋਂ ਆਪਾਂ ਇੱਥੋਂ ਦੇ ਕਿਸੇ ਪਲਾਟ ਖਰੀਦਣ ਵਾਲੇ ਬੰਦੇ ਤੋਂ ਇੱਕ ਤਾਂ ਰਿਵਿਊ ਲਈਏ ਕਿ ਯਾਰ ਇਹ ਬੰਦਿਆਂ ਦਾ ਵਿਵਹਾਰ ਕਿਹੋ ਜਿਹਾ, ਤੇ ਦੂਜਾ ਇਹ ਵੇਲਾ ਆ ਗਿਆ ਕਿ ਆਪਾਂ ਦੱਸੀਏ ਕਲੋਨੀ ਹੈ ਕਿੱਥੇ। ਲੈ ਵੀ ਆਪਾਂ ਨੂੰ ਬੰਦਾ ਮਿਲ ਗਿਆ, ਉਹ ਜਿਹੜੇ ਬੰਦੇ ਨੇ ਇੱਥੇ ਪਲਾਟ ਖਰੀਦਿਆ, ਕਿਉਂਕਿ ਉਹ ਬੰਦੇ ਦੀ ਗਵਾਹੀ ਬਹੁਤ ਜ਼ਰੂਰੀ ਆ, ਕਿਉਂਕਿ ਬਹੁਤ ਵਾਰੀ ਕੀ ਹੁੰਦਾ ਕਿ ਚੀਜ਼ਾਂ ਸੋਹਣੀਆਂ ਬੜੀਆਂ ਬਣ ਜਾਂਦੀਆਂ, ਉਸ ਤੋਂ ਬਾਅਦ ਜਿਹੜੇ ਉੱਥੋਂ ਦੇ ਮਾਲਕ ਹੁੰਦੇ ਆ ਉਹਨਾਂ ਦਾ ਐਟੀਟਿਊਡ ਬਹੁਤ ਖਰਾਬ ਕਰਦਾ ਹੁੰਦਾ। ਤੇ ਆਪਾਂ ਨਾ ਆਪਣੇ ਨਾਲ ਅਭੀ ਵਰਮਾ। ਅਭੀ ਵਰਮਾ ਜੀ, ਤੁਸੀਂ ਲਿਆ ਪਲਾਟ?
ਹਾਂਜੀ ਹਾਂਜੀ।
ਕਿਵੇਂ ਆ ਬਿਹੇਵੀਅਰ, ਕਿਵੇਂ ਆ? ਜਿਵੇਂ ਜੇ ਬੰਦੇ ਪਹਿਲਾਂ ਜੇ ਸੌਦਾ ਕਰਨ ਤੋਂ ਸੀਗੇ, ਕਲੋਨੀ ਵਾਲੇ ਇਹ ਉਵੇਂ ਜਿਹੇ ਹੀ ਆ ਬੰਦੇ?
ਜੀ ਬਾਈ ਜੀ, ਜਦੋਂ ਅਸੀਂ ਕਲੋਨੀ 'ਚ ਆਏ, ਪਹਿਲੀ ਵਾਰੀ ਦੇਖੀ ਕਲੋਨੀ, ਪਹਿਲਾਂ ਤਾਂ ਅਸੀਂ ਕਲੋਨੀ ਨੂੰ ਦੇਖ ਕੇ ਜੀ ਬਹੁਤ ਜ਼ਿਆਦਾ ਹੈਰਾਨ ਹੋਏ ਕਿ ਇੱਥੇ ਇੰਨੀਆਂ ਇੰਨੀਆਂ ਫੈਸਿਲਿਟੀਜ਼ ਕਿਵੇਂ ਪ੍ਰੋਵਾਈਡ ਕਰ ਰਹੀ ਹੈ ਕਲੋਨੀ।
ਹਾਂ
ਕਿਸੇ ਬਠਿੰਡੇ ਦੀ ਕਿਸੇ ਕਲੋਨੀ 'ਚ ਕੋਈ ਇਹੋ ਜਿਹੀ ਫੈਸਿਲਿਟੀਜ਼ ਸੀਗੀਆਂ ਨਹੀਂ।
ਜੀ।
ਫਿਰ ਅਸੀਂ ਆਪਦੇ ਰਿਸ਼ਤੇਦਾਰਾਂ ਦੀ, ਆਪਦੀ ਪਰਸਨਲ ਸਿਸਟਰਸ ਦੀ, ਆਪਣੇ ਮਾਮਾ ਜੀ ਸਭ ਦੀ ਇਨਵੈਸਟਮੈਂਟਾਂ ਕਰਾਈਆਂ ਇੱਥੇ।
ਠੀਕ ਹੈ ਜੀ।
Because ਸਾਨੂੰ ਲੱਗਿਆ ਕਿ ਜੋ ਇਹ ਫੈਸਿਲਿਟੀਜ਼ ਪ੍ਰੋਵਾਈਡ, ਇੱਕ ਕੋਈ ਵੀ ਕਲੋਨੀ ਦੇ ਵਿੱਚ ਸਰ ਕੋਈ ਵੀ ਚੀਜ਼ ਵੇਚਣ ਵਾਸਤੇ ਕੰਪਨੀ ਨੂੰ ਕੁਝ ਅਲੱਗ ਰੱਖਣਾ ਪੈਂਦਾ, ਯੂਨੀਕ ਸੈਲਿੰਗ ਪੁਆਇੰਟ ਕਹਿੰਦੇ ਆ ਜਿਹਨੂੰ।
ਜੀ।
ਇਹਨਾਂ ਦਾ ਯੂਨੀਕ ਸੈਲਿੰਗ ਪੁਆਇੰਟ ਹੀ ਆਹ ਸੀਗਾ ਕਿ they are giving so much of facilities.
ਜੀ।
ਅਸੀਂ ਆਪਦੇ ਰਿਸ਼ਤੇਦਾਰਾਂ ਦੀ ਇਨਵੈਸਟਮੈਂਟਸ ਕਰਵਾਈ ਇੱਥੇ ਸਰ, ਆਪਣੀ ਖੁਦ ਦੀ ਕੀਤੀ ਸਰ, ਤੇ ਸਾਰੇ ਖੁਸ਼ ਹੈ ਜੀ।
ਜੀ। ਜੀ।
ਬਾਕੀ ਕਲੋਨੀ ਤਾਂ ਦੇਖੋ ਸਰ, ਜੋ ਡਾਕੂਮੈਂਟਰੀ ਜੋ ਕਾਰਵਾਈ ਕਰਦੇ ਹੈ ਉਸ ਦੇ ਵਿੱਚ ਇਹਨਾਂ ਵੱਲੋਂ ਕੋਈ ਦਿੱਕਤ ਨਹੀਂ ਜੀ, ਕੋਆਪਰੇਟ ਕਰ ਰਹੇ ਹੈ ਜੀ ਪ੍ਰੋਪਰ ਤਰੀਕੇ ਨਾਲ ਜੀ।
ਜੀ। ਜੀ।
ਜੋ ਗਾਈਡੈਂਸ ਇਹਨਾਂ ਤੋਂ ਲੈਣੀ ਉਹ ਮਿਲ ਰਹੀ ਹੈ ਜੀ ਸਾਨੂੰ।
ਜੀ।
ਤੇ ਅੱਗੇ ਵੀ ਆਉਣ ਵਾਲੇ ਟਾਈਮ 'ਚ ਜੇ ਕਦੇ ਅਸੀਂ ਘਰ ਬਣਾਉਣਾ ਚਾਹੁੰਦੇ ਹਾਂ ਇੱਥੇ, ਤਾਂ ਇਹ ਸਾਨੂੰ ਦੱਸਦੇ ਆ ਕਿ ਤੁਸੀਂ ਕੀ ਪ੍ਰੋਸੀਜਰ ਅਪਲਾਈ ਕਰਨਾ ਹੈ ਘਰ ਬਣਾਉਣ ਵਾਸਤੇ, ਕਿੱਥੋਂ ਨਕਸ਼ਾ ਪਾਸ ਹੋਊ ਸਭ।
ਜੀ। ਜੀ।
ਕੋਈ ਇਹੋ ਜਿਹੀ ਕਿਸੇ ਪ੍ਰਕਾਰ ਦੀ ਸਾਨੂੰ ਕੋਈ ਦਿੱਕਤ ਨਹੀਂ ਲੱਗੀ।
ਜੀ।
ਬਾਕੀ ਸਭ ਤੋਂ ਵੱਡੀ ਗੱਲ ਜੀ, ਸਾਨੂੰ ਕਲੋਨੀ ਦੇ ਵਿੱਚ ਨਾ ਜੀ ਦੇਖੋ ਸਪੋਰਟਸ ਵਾਸਤੇ ਬੱਚਿਆਂ ਵਾਸਤੇ ਇਹਨਾਂ ਨੇ ਜੀ ਇੰਨਾ ਕੁਝ ਦੇਤਾ।
ਜੀ।
ਸਪੋਰਟਸ ਵਾਸਤੇ ਸਕੂਲ ਵੀ ਅੱਜਕੱਲ੍ਹ ਇੰਨਾ ਜ਼ੋਰ ਲਾ ਰਿਹਾ ਬੱਚਿਆਂ ਤੇ ਕਿ ਬਈ ਸਪੋਰਟਸ ਹੋਣਾ ਚਾਹੀਦਾ, ਆਪਣੀ ਐਕਸਟਰਾ ਕਰਿਕੂਲਰ ਐਕਟੀਵਿਟੀਜ਼ ਆਪਣੀ ਲਾਈਫ 'ਚ ਬਹੁਤ ਜ਼ਰੂਰੀ ਹੈ।
ਜੀ।
ਤੇ ਉਹ ਇਹਨਾਂ ਨੇ ਸਾਰਾ ਕੁਝ ਇੱਥੇ ਪ੍ਰੋਵਾਈਡ ਕਰਤਾ ਤਾਂ ਕਿ ਬੰਦੇ ਨੂੰ ਕਿਤੇ ਬਾਹਰ ਜਾਣ ਦੀ ਲੋੜ ਨਾ ਪਵੇ।
ਜੀ।
ਅਸੀਂ ਅੱਜ ਬਠਿੰਡੇ ਵੀ ਜਾਂਦੇ ਹਾਂ, ਰਹਿੰਦੇ ਹਾਂ, ਤਾਂ ਅਸੀਂ ਮੰਨ ਲਓ ਕਿਤੇ ਜਾਣਾ ਹੈ, ਕੋਈ ਸਟੇਡੀਅਮ ਜਾਣਾ ਪੈਂਦਾ ਸਾਨੂੰ ਘਰ ਤੋਂ ਬਿਲਕੁਲ ਇੰਨੀ ਦੂਰ, ਨਾਲ ਆਪ ਦੋ ਬੰਦੇ ਇਨਵੋਲਵ ਹੁੰਦੇ। ਇੱਥੇ ਆਪਣੇ ਅਗਰ ਕੋਈ ਰਹੂਗਾ ਜੀ, ਅਸੀਂ ਵੀ ਰਵਾਂਗੇ ਕੱਲ੍ਹ ਨੂੰ ਇੱਥੇ, ਤਾਂ ਆਪਣੇ ਬੱਚੇ ਜੀ ਆਰਾਮ ਨਾਲ ਜਾ ਸਕਦੇ ਆ, ਪੈਦਲ ਵਾਕਿੰਗ ਡਿਸਟੈਂਸ, ਸਾਈਕਲਿੰਗ ਕਰ ਸਕਦੇ ਆ, ਕੁਛ ਮਰਜ਼ੀ।
ਹੂੰ। ਜੀ।
ਇਸ ਗੱਲੋਂ ਇਹਨਾਂ ਨੇ ਸਾਰਾ ਕੁਝ ਇੱਕੋ ਜਗ੍ਹਾ ਤੇ ਪ੍ਰੋਵਾਈਡ ਕਰਾਤਾ ਜੀ, ਮਤਲਬ all the things provided at one place.
ਜੀ। ਬੜੀ ਮਿਹਰਬਾਨੀ ਜੀ, ਬੜੀ ਮਿਹਰਬਾਨੀ। ਲੈ ਵੀ ਸੱਜਣਾ, ਐਉਂ ਦੱਸ ਦੇ, ਪਹਿਲੀ ਗੱਲ ਬਠਿੰਡੇ ਦਾ ਤਾਂ ਲੋਕਾਂ ਨੂੰ ਲੱਗ ਗਿਆ ਪਤਾ ਵੀ, ਪਰ ਇਹ ਕੀ ਐਡਰੈਸ ਹੈ, ਜਾਂ ਜੇ ਕਿਸੇ ਬੰਦੇ ਨੇ ਪਲਾਟ ਲੈਣਾ ਹੈ ਇੱਥੇ ਤਾਂ ਉਹ ਬੰਦਾ ਸੰਪਰਕ ਕਿੱਥੇ ਕਰ ਸਕਦਾ, ਕਿਹਦੇ ਨਾਲ ਕਰ ਸਕਦਾ?
ਠੀਕ ਹੈ ਜੀ। ਆਪਣਾ ਐਡਰੈਸ ਹੈਗਾ ਜੀ ਆਫਿਸ ਦਾ main Green City Road, opposite Vishwakarma Market, Taj Properties.
ਠੀਕ ਹੈ ਜੀ।
ਹਾਂਜੀ। ਸਕਰੀਨ ਤੇ ਦਿੱਤੇ ਹੋਏ ਨੰਬਰਾਂ ਦਾ, ਹਾਂਜੀ, ਸਕਰੀਨ ਤੇ ਦਿੱਤੇ ਹੋਏ ਨੰਬਰਾਂ ਸਾਡੇ ਨਾਲ ਸੰਪਰਕ ਕਰ ਸਕਦੇ ਜੀ।
ਤੇ ਨੰਬਰ ਤੁਹਾਡਾ ਸਕਰੀਨ ਚੱਲੀ ਜਾਂਦਾ, ਨੰਬਰ ਚੱਲੀ ਜਾਂਦਾ, ਸੰਪਰਕ ਕਰ ਸਕਦੇ ਆ ਤੇ ਕਿਸੇ ਵੀ ਦਿਨ ਆ ਕੇ ਮਿਲ ਸਕਦੇ ਆ, ਕਿਸੇ ਵੇਲੇ ਆ ਕੇ ਮਿਲ ਸਕਦੇ ਆ।
ਹਾਂਜੀ ਹਾਂਜੀ ਹਾਂਜੀ, ਜਦੋਂ ਮਰਜ਼ੀ ਜੀ, ਜਦੋਂ ਮਰਜ਼ੀ, ਬਿਲਕੁਲ।
ਲੈ ਵੀ ਸੱਜਣੋ, ਨੰਬਰ ਤੁਹਾਨੂੰ ਸਕਰੀਨ ਤੇ ਦਿਖਾਈ ਦੇਈ ਜਾਂਦਾ ਬਾਈ ਹੁਣਾਂ ਦਾ। ਜੇ ਤੁਸੀਂ ਕੋਈ ਵੀ ਪ੍ਰਾਪਰਟੀ ਇੱਥੇ ਖਰੀਦਣਾ ਚਾਹੁੰਦੇ ਆ, ਹਜੇ ਕਾਫੀ ਪ੍ਰਾਪਰਟੀਆਂ ਜਿਹੜੀਆਂ ਵਿਕਣ ਵਾਲੀਆਂ ਪਈਆਂ, ਜੇ ਕੋਈ ਵੀ ਸੱਜਣ ਖਰੀਦਣਾ ਚਾਹੁੰਦਾ ਤਾਂ ਨੰਬਰ ਤੇ ਸੰਪਰਕ ਕਰ ਸਕਦਾ।